ਇਲਕਾ ਜੰਦੂ ਰਾਖਾ ਪ੍ਰਭ ਤਾਕਾ ਈਨੋ ਬੜ ਕਲੂ ਮੈਂ ਸਾਕਾ ਤਰਨ ਹੇਤ ਸਾਕਾ ਜਨ ਕੀਆ ਸੀਸ ਦਿਆ ਪਰ ਸਿਰ ਨਾ ਦਿਆ ਏਕ ਬਹਾਦਰ ਸਮਰਿਆ ਕਰਨੋਂ ਨ ਦਿਆ ਵੇਤਾ ਏ ਸਭ ਥਾਈ ਹੋਏ ਸਹਾਏ ਐਸੇ ਦਿਨ ਦਿਆਲ ਸਤਗੁਰੂ ਨਾਵੇਂ ਪਾਸਾ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੇ ਮੇਰੇ ਪੰਡਤਾਂ ਦੀ ਪ੍ਰਯਾਗ ਨੂੰ ਸੁਣ ਕੇ ਉਹਨਾਂ ਨੇ ਮਹਾਨ ਪਰਉਪਕਾਰ ਕਰਦਿਆਂ Hindu ਧਰਮ ਦੀ ਰੱਖਿਆ ਵਾਸਤੇ ਅੱਜ ਦੇ ਦਿਨ ਦਿੱਲੀ ਚਾਂਦਨੀ ਚੌਂਕ ਵਿਖੇ ਆਪਣੇ ਸੀਸ ਦਾ ਬਲੀਦਾਨ ਦੇ ਕੇ ਮਹਾਨ ਸਹਾਦ ਪ੍ਰਾਪਤ ਕੀਤੀ। ਤਿੰਨਾਂ ਸਤਗੁਰਾਂ ਦਾ ਸਹੀਦੀ ਗੁਰਪੁਰਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਦਰਬਾਰ ਸਾਹਿਬ ਦੇ ਸਮੁੱਚੇ ਪ੍ਰਬੰਧ ਵੱਲੋਂ ਬਿਆਨਕ ਸੰਗਤਾਂ ਦਾ ਸਹਾਯੋਗ ਨਾਲ ਗੁਰਦੁਆਰਾ ਗੁਰੂ ਦੇ ਮਹਿਲ ਸ੍ਰੀ ਅਮਰਤ ਸਾਬ੍ਹ ਵਿਖੇ ਬੜੀ ਸਰਧਾ ਅਤੇ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ ਇਸੇ ਸੰਬੰਧ ਵਿੱਚ ਪਰਸੋਂ ਵਾਲੇ ਰੋਜ ਤੋਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਸਨ ਜੋ ਅੱਜ ཕੋਗ ਪਾਏ ਗਏ ਉਪਰੰਤ ਸ਼ਬਦ ਕੁਰਬਾਨੀ ਦਾ ਕੀਰਤਨ ਹੋਇਆ ਉਪਰੰਤ ਹੋਕ ਮਨਾਵਾ ਹੋਇਆ ਹੁਣ ਆਸਾ ਦੀ ਵਾਰ ਤੇ ਭੋਗ ਤੋਂ ਉਪਰੰਤ ਸਤਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਆਏ ਮੁੱਖ ਬਾਗ ਦੀ ਕਥਾ ਵਿਚਾਰ ਹੋ ਰਹੀ ਹੈ ਬੇਅੰਤ ਸੰਗਤਾਂ ਇੱਥੇ ਗੁਰੂ ਘਰ ਦਰਸ਼ਨ ਕਰਕੇ ਸਵਾਵਾ ਕਰਕੇ ਤਨ ਮਨ ਦਾ ਸਵਾਵਾ ਕਰਕੇ ਬਹਾਲਾਹਾ ਪ੍ਰਾਪਤ ਕਰ ਰਹੀਆਂ ਹਨ ਸਾਰੀਆਂ ਸੰਗਤਾਂ ਗੁਰਦਰਾ ਗੁਰੂ ਕੇ ਮੈਲ ਸਤਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਬੜੀ ਸਦਾ ਭਾਵਨਾ ਨਾਲ ਮਹਾਰਾਜ ਦਾ ਸਹੀਦੀ ਗੁਰਪੁਰਬ ਮਨਾ ਰਹੀਆਂ ਹਨ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੀ ਫਤਿਹ ਸ੍ਰੋਮਣੀ ਕਮੇਟੀ ਵੱਲੋਂ ਬਹੁਤ ਸਤਜੇ ਢੰਗ ਦੇ ਨਾਲ ਸਾਰੇ ਪ੍ਰਬੰਧ ਕੀਤੇ ਜਾ ਰਹੇ ਹਨ ਇਹ ਸਾਰੇ ਪ੍ਰਬੰਧ ਸ੍ਰੋਮਣੀ ਕਮੇਟੀ ਦੇ ਵਿਸ਼ੰਤ ਸੰਗਤਾਂ ਦੇ ਸਹਿਯੋਗ ਨਾਲ ਸਾਰੇ ਕੰਮ ਜਿਹੜੇ ਆ ਸਾਰੀਆਂ ਸਮਾਗਾਂ ਚੱਲ ਰਹੀਆਂ ਹਨ ਦਾ ਨਾਮ ਅਮਰਦਾਸ ਜੀ ਡਾਕਟਰ ਦਾ ਨਾਮ ਸੁਖਦੇਵ ਸਿੰਘ ਅਰਦਾਸਿਆ ਸਾਧਖੰਡ ਸ੍ਰੀ ਹਰਮੰਦਰ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੀਨ ਦੁਨੀਆ ਦੇ ਵਾਲੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ ਸ਼ਹੀਦੀ ਪੁਰਬ ਹੈ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਸ਼ਹਾਦਤ ਸੰਸਾਰ ਦੇ ਅੰਦਰ ਲਾ ਮਿਸਾਲ ਬੇ ਮਿਸਾਲ ਸ਼ਹਾਦਤ ਹੈ ਆਪਣੇ ਅਕੀਦੇ ਲਈ ਆਪਣੇ ਵਿਸ਼ਵਾਸ ਲਈ ਆਪਣੇ ਧਰਮ ਲਈ ਆਪਣੇ ਪਰਿਵਾਰ ਲਈ ਆਪਣੇ ਮੁਲਕ ਲਈ ਹਰ ਕੋਈ ਕੁਰਬਾਨ ਹੁੰਦਾ ਹੈ। ਔਰ ਕੁਰਬਾਨ ਹੁੰਦਾ ਆਇਆ। ਪਰ ਕਿਸੇ ਹੋਰ ਅਕੀਦੇ ਲਈ ਆਪਣੀ ਕੁਰਬਾਨੀ ਦੇਣੀ ਸ਼ਹਾਦਤ ਦੇਣੀ। ਇਹ ਸੰਸਾਰ ਦੇ ਅੰਦਰ ਸਿਰਫ ਤੇ ਸਿਰਫ ਸਿਰਫ ਤੇ ਸਿਰਫ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਹਿੱਸੇ ਆਇਆ। ਜਦੋਂ ਔਰੰਗਜ਼ੇਬ ਬਾਦਸ਼ਾਹ ਦਾ ਫਰਮਾਨ ਇਸ ਮੁਲਕ ਨੂੰ ਇੱਕ ਧਰਮੀ ਮੁਲਕ ਬਣਾਉਣ ਦਾ ਹੋਇਆ ਇਸਲਾਮੀ ਮੁਲਕ ਬਣਾਉਣ ਦਾ ਹੋਇਆ ਔਰ ਜਗਾ ਜਗਾ ਗੈਰ ਮੁਸਲਮਾਨਾਂ ਨੂੰ ਲਾਲਚ ਨਾਲ ਡਰ ਨਾਲ ੱਟਕੇ ਨਾਲ ਮੁਸਲਮਾਨ ਬਣਾਇਆ ਜਾਣ ਲੱਗਿਆ ਜ਼ਬਰੀ ਧਰਮ ਪਰਿਵਰਤਨ ਕਰਾਇਆ ਜਾਣ ਲੱਗਿਆ ਵੱਡੇ ਵੱਡੇ ਲਾਲਚਾਂ ਦੇ ਨਾਲ ਜ਼ਬਰੀ ਧਰਮ ਪਰਿਵਰਤਨ ਦੀ ਇੱਕ ਮਹਮ ਛੇੜੀ ਗਈ ਤਾਂ ਉਸ ਵਕਤ ਦੇ ਵਿੱਚ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ ਉੱਠਣਾ ਬਹੁਤ ਵੱਡੀ ਗੱਲ ਸੀ। ਔਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਆਵਾਜ਼ ਮਾਰਨਾ, 호ਕਾ ਦੇਣਾ ਕਿ ਜ਼ਬਰੀ ਧਰਮ ਪਰਿਵਰਤਨ ਕਿਸੇ ਵੀ ਟੰਗ ਦੇ ਨਾਲ ਜਾਇਜ਼ ਨਹੀਂ ਹੈ। ਇਹ ਬਹੁਤ ਵੱਡੀ ਗੱਲ ਸੀ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਕਸ਼ਮੀਰੀ ਪੰਡਤਾਂ ਦੀ ਫਰਿਆਦ ਸੁਣ ਕੇ ਉਹਨਾਂ ਨੂੰ ਇਹ ਦਿਲਾਸਾ ਦਿੱਤਾ ਕਿ ਜਾਓ ਕਿ ਹਿੰਦੁਸਤਾਨ ਦੇ ਬਾਦਸ਼ਾਹ ਨੂੰ ਕਹਿ ਦਿਓ ਕਿ ਸਮਸਤ ਹਿੰਦੂਆਂ ਦੇ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਜੇ ਤੁਸੀਂ ਉਹਨਾਂ ਨੂੰ ਇਸਲਾਮ ਦੇ ਵਿੱਚ ਲੈ ਆਉਣੀ ਹੋ ਤਾਂ ਸਾਰੇ ਹਿੰਦੂ ਜਿਹੜੇ ਨੇ ਉਹ ਮੁਸਲਮਾਨ ਬਣ ਜਾਣਗੇ ਜਦੋਂ ਜਾ ਕੇ ਕਸ਼ਮੀਰੀ ਪੰਡਤਾਂ ਦੇ ਡੈਪੂਟੇਸ਼ਨ ਨੇ ਔਰੰਗਜ਼ੇਬ ਨੂੰ ਵੀ ਕਿਹਾ ਤਾਂ ਉਹਨੂੰ ਲੱਗਿਆ ਕਿ ਸ਼ਾਇਦ ਇੱਕ ਵਿਅਕਤੀ ਨੂੰ ਮੁਸਲਮਾਨ ਬਣਾਉਣਾ ਕੋਈ ਔਖੀ ਗੱਲ ਨਹੀਂ ਹੈ ਪਰ ਉਹ ਭੁੱਲ ਗਿਆ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਕੋਈ ਵਿਅਕਤੀ ਨਹੀਂ ਉਹ ਅਕਾਲ ਪੁਰਖ ਪਰਮੇਸ਼ਵਰ ਦੇ ਸਰੂਪ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨੌਵੇਂ ਸਰੂਪ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਗ੍ਰਿਫਤਾਰੀ ਦਾ ਆਦੇਸ਼ ਹੋਇਆ ਗ੍ਰਿਫਤਾਰ ਕਰਕੇ ਉਹਨਾਂ ਨੂੰ ਦਿੱਲੀ ਲਿਜਾਇਆ ਗਿਆ ਔਰ ਦਿੱਲੀ ਦੇ ਵਿੱਚ ਉਹਨਾਂ ਦੀਆਂ ਅੱਖੀਆਂ ਦੇ ਸਾਹਮਣੇ ਉਹਨਾਂ ਦੇ ਪ੍ਰਾਣਾਂ ਤੋਂ ਪਿਆਰੇ ਸਿੱਖ ਭਾਈ ਸਾਹਿਬ ਭਾਈ ਮਤੀ ਦਾਸ ਜੀ ਨੂੰ ਭਾਈ ਸਾਹਿਬ ਭਾਈ ਸਤੀ ਦਾਸ ਜੀ ਨੂੰ ਭਾਈ ਸਾਹਿਬ ਭਾਈ ਦੇਵਾਲਾ ਜੀ ਨੂੰ ਸ਼ਹੀਦ ਕੀਤਾ ਗਿਆ। ਆਰੇ ਨਾਲ ਚੀਰਿਆ ਗਿਆ। ਰੂਹ ਦੇ ਵਿੱਚ ਉਬਾਲੇ ਗਏ, ਦੇਗਾਂ ਦੇ ਵਿੱਚ ਉਬਾਲੇ ਗਏ। ਅੱਜ ਦੇ ਦਿਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਸ਼ਹਾਦਤ ਹੀ ਨਹੀਂ ਬਲਕਿ ਭਾਈ ਮਤੀ ਦਾਸ ਜੀ ਦੀ ਭਾਈ ਸਾਹਿਬ ਭਾਈ ਸਤੀ ਦਾਸ ਜੀ ਭਾਈ ਸਾਹਿਬ ਭਾਈ ਦੇਵਾਲਾ ਜੀ ਦੀ ਵੀ ਸ਼ਹਾਦਤ ਹੋਈ ਹੈ। ਔਰ ਜਿੱਥੇ ਅਸੀਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਸ਼ਹਾਦਤ ਨੂੰ ਨਮਨ ਕਰਦੇ ਹਾਂ ਉੱਥੇ ਭਾਈ ਸਾਹਿਬ ਭਾਈ ਸਤੀ ਦਾਸ ਜੀ ਭਾਈ ਸਾਹਿਬ ਭਾਈ ਮਤੀ ਦਾਸ ਜੀ ਭਾਈ ਸਾਹਿਬ ਭਾਈ ਦਿਆਲਾ ਜੀ ਦੀ ਸ਼ਹਾਦਤ ਨੂੰ ਵੀ ਸਤਿ ਸਤ ਪ੍ਰਣਾਮ ਕਰਦੇ ਹਾਂ ਨਮਨ ਕਰਦੇ ਹਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਸ਼ਹਾਦਤ ਦੁਨੀਆ ਦੇ ਇਤਿਹਾਸ ਦਾ ਇੱਕ ਨਿਖੜਵਾ ਅੰਗ ਹੈ ਔਰ ਅੰਗ ਰਹੇਗੀ ਸਿੱਖ ਹਮੇਸ਼ਾ ਹੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੂੰ ਉਹਨਾਂ ਦੀ ਸ਼ਹਾਦਤ ਨੂੰ ਹਮੇਸ਼ਾ ਜਿਹੜਾ ਹੈ ਉਹ ਆਪਣੇ ਲਈ ਪ੍ਰੇਰਣਾ ਸਰੋਤ ਮੰਨਦੇ ਰਹਿਣਗੇ। ਵੈਸੇ ਤਾਂ ਜਿਨ੍ਹਾਂ ਲਈ ਸ਼ਹਾਦਤ ਦਿੱਤੀ ਉਹਨਾਂ ਨੂੰ ਵੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਪੁਰਬ ਜਿਹੜਾ ਬੜੀ ਸ਼ਰਧਾ ਭਾਵ ਉਤਸ਼ਾਹ ਸਹਿਤ ਬੜੇ ਜ਼ੋਰ ਸ਼ੋਰ ਦੇ ਨਾਲ ਮਨਾਉਣਾ ਚਾਹੀਦਾ ਹੈ। ਕਿਉਂਕਿ ਸਾਡੇ ਸਤਿਗੁਰੂ ਨੇ ਸਾਡਾ ਫਰਜ਼ ਹੈ ਅਸੀਂ ਉਹਨਾਂ ਦੀ ਸ਼ਹਾਦਤ ਦੇ ਦਿਨ ਉਹਨਾਂ ਦੀ ਸ਼ਹਾਦਤ ਨੂੰ ਉਹਨਾਂ ਦੀ ਸ਼ਖਸੀਅਤ ਨੂੰ ਉਨ੍ਹਾਂ ਦੀ ਮਹਾਨ ਪਵਿੱਤਰ ਬਾਣੀ ਜਿਹੜੀ ਮਹਾਨ ਉਪਦੇਸ਼ ਦਿੰਦੀ ਹੈ ਉਸ ਨੂੰ ਸਤਿ ਸਤ ਪ੍ਰਣਾਮ ਕਰਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਸੁਖਦਾ ਜਸਪ੍ਰੀਤ ਸਿੰਘ ਖਾਲਸਾ ਜੀ ਹੈ ਮੈਂ ਅੰਮ੍ਰਿਤਸਰ ਦਾ ਨਿਵਾਸੀ ਹਾਂ ਮੈਂ ਗੁਰਕੇ ਮੈਲ ਤੀਪਨ ਹਰ ਇਤਵਾਰ ਨੂੰ ਸੇਵਾ ਦੇ ਆਣਾ ਵਾਂ ਤੀਪਨ ਔਰ ਰਾਤ ਨੂੰ ਤਿੰਨ ਪਹਿਰੇ ਸ਼ਾਂਤੀ ਸੇਵਾ ਦਰਵਾਸੇ ਕਰਦੇ ਹਾਂ ਇਹ ਸਥਾਨ ਜਿਹੜਾ ਹੈ ਇਹ ਸਭ ਤੋਂ ਪਹਿਲੇ ਗੁਰੂ ਨਾਨਕ ਪਾਸ਼ਾ ਨੇ ਜਦੋਂ ਅੰਮ੍ਰਿਤਸਰ ਨਗਰੀ ਸੈ ਸਭ ਤੋਂ ਪਹਿਲੇ ਇਸ ਸਥਾਨ ਤੇ ਆਪਣਾ ਘਰ ਬਣਾ ਕੇ ਨਿਵਾਸ ਕੀਤਾ ਇੱਥੇ ਸ਼੍ਰੀ ਗੁਰੂ ਦੇ ਪਾਸੇ ਜਨਮ ਹੋਇਆ ਐ ਇਤੋਂ ਹੀ ਤਰਪਾਸ ਸਾਈ ਸ਼ਰੋਵਰ ਦੀ ਸਾਰੀ ਸੇਵਾ ਕਰਾ ਦਿੱਸੀ ਪਾਰਾ ਜ ਆ ਜਾ ਕੇ ਅੱਜ ਤਨ ਸ਼ਿਦੀ ਗੁਰੂ ਮਨਾਇਆ ਜਾ ਰਿਹਾ ਹੈ ਇਹ ਗੁਰੂ ਦੇ ਪਾਸੇ ਜਨਮ ਸਥਾਨ ਹੈ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਰਲ ਮਿਲ ਕੇ ਹਾਜ਼ਰੀਆਂ ਭਰੋ ਤੇ ਆ ਕੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਕੀ ਅਰਦਾਸ ਬੇਨਤੀ ਕੀਤੀ ਇੱਥੇ ਆ ਕੇ ਇੱਥੇ ਅਰਦਾਸ ਬੇਨਤੀ ਇਹੋ ਕੀਤੀ ਹੈ ਵੀ ਸਰਪੰਦੇ ਭਰੇ ਦੀ ਤਰੀਪਨ ਸਭ ਦਾ ਹੀ ਪਲਾਵੇ ਮਾਰਾ ਸਭ ਦਾ ਪਲਾ ਕਰੇ ਜੋ ਮਾਈ ਭਾਈ ਜੋ ਛੁਟਿਆ ਜੋ ਸੰਗਤ ਵਿਚਰੇ ਜੋ ਨਸ਼ੇ ਪਏ ਆ ਸਭ ਦਾ ਮਾਲ ਪਲਾ ਕਰੇ ਸਭ ਸਤੇਰਾ ਲਿਆਵੇ ਤੇ ਚੜ੍ਹਦੀ ਕਲਾ ਕਰੇ ਮਾ ਅਲੈਕੁਮ ਇਸ ਵੀਰ ਜੀ ਆਪਣਾ ਨਾਮ ਕਰਕੇ ਕੀ ਕਹਿਣਾ ਚਾਹੁੰਦਾ ਜੀ ਬਹੁਤ ਬਹਾਦਰ ਜੀ ਜੜਾ ਮੇਰਾ ਨਾਮ ਜੀ ਹਰਿੰਦਰ ਸੋਲ ਔਰ ਮੈਂ ਪੇਸ਼ੀਵਰ ਜੋ ਸੰਗੀਤਕਾਰ ਹਾਂ ਔਰ ਅੱਜ ਅਸੀਂ ਗੁਰੂ ਕੇ ਮਹਿਲ ਗੁਰਦੁਆਰਾ ਸਾਹਿਬ ਅਕੇ ਦਰਸ਼ਨ ਕਰਨ ਆਏ ਹਾਂ ਕਿਉਂਕਿ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਔਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਪੁਰਬ ਉਹਦੇ ਸੰਬੰਧ ਵਿੱਚ ਨਤਮਸਤਕ ਹੋਣ ਆਏ ਆ ਔਰ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਕੇ ਛੋਟੇ ਸਾਹਿਬ ਜਦ ਸ਼ਹੀਦ ਹੋਏ ਸਨ ਬਾਦ ਗੁਰਜੀ ਜੀ ਸ਼ਹੀਦ ਹੋਏ ਸਨ ਉਹਨਾਂ ਸਾਰਿਆਂ ਨੂੰ ਅਸੀਂ ਨਮਨ ਕਰਦੇ ਆਂ ਤੇ ਅਰਦਾਸ ਕਰਦੇ ਆਂ ਕਿ ਸਭ ਸਰਬੱਤ ਦਾ ਭਲਾ ਹੋਵੇ ਇੱਥੇ ਆਇਓ ਕੀ ਅਰਦਾਸ ਬੇਨਤੀ ਕੀਤੀ ਕੀ ਕੀਤਾ ਤੇ ਅੱਜ ਮੱਥਾ ਟੇਕਿਆ ਦਾ ਸੇਵਾ ਕੀਤੀ ਦੇਖੋ ਜੀ ਅਸੀਂ ਇੱਥੇ ਤਕਰੀਬਨ ਹੀ ਹੁੰਨੇ ਆ ਗੁਰੂ ਕੇ ਮਹਿਲ ਗੁਰੂ ਸਾਹਿਬ ਦਾ ਘਰ ਹੈ ਔਰ ਇਹ ਅਰਦਾਸ ਬੇਨਤੀ ਸਰਬੱਤ ਦੇ ਭਲੇ ਦੀ ਅਰਦਾਸ ਮੰਗੀ ਹੈ ਕਿ ਸਾਰਿਆਂ ਨੂੰ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਔਰ ਇਹ ਭਾਣਾ ਮੰਨਣ ਦਾ ਬਲ ਬਖਸ਼ੇ ਧੰਨਵਾਦ